ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਹਾਂ, ਦੇਖ ਸਕਦੇ ਜੀ। ਤੇ ਬਾਕੀ ਅੱਜ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ ਤਿੰਨ ਤੇ ਇੱਕ ਗਾਂ। ਹੌਲੇ ਭਾਈ ਤੁਹਾਨੂੰ ਅੱਜ ਸਾਰੇ ਦਿਖਾਉਣੇ ਆ। ਬਾਕੀ ਦੋ ਸੂਈਆਂ ਵਾ ਤੇ ਦੋ ਗੱਭਣਾਂ ਵਾ। ਜੇ ਸੂਈਆਂ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਰੋਬਰਟ ਜੀ, ਪਿੰਡ ਰਾਮਪੁਰ ਜ਼ਿਲ੍ਹੇ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਆ ਗੱਭਣ ਮੱਝ ਤੋਂ ਕਰ ਲਈਏ।
ਇਹ ਤੋਂ ਕਰ ਲਓ ਜੀ।
ਕਿੰਨਾ ਕੁ ਟਾਈਮ ਖੜਦੀ ਜੇ?
ਹਫ਼ਤਾ ਲੈ ਇਹਨਾਂ ਨੇ ਭਾਜੀ ਨੇ।
ਥੋੜੇ ਦਿਨ ਹੀ ਖੜਨੇ ਉਤਰਾ ਇਹਨੇ। ਇਹ ਆ ਵੀ ਸੰਭਣ ਵਾਲੀ ਆ ਮੱਝ ਥੋੜੀ। ਖੋਲੋ ਹਾਂ, ਤੋਰ ਦਈਏ ਕਰੀ ਫਿਰ ਇਹਨੂੰ।
ਬੋਲੇ ਤੀਜਾ ਸੂਆ ਸੂਣਾ ਭਾਜੀ ਇਹਨੇ।
ਅੱਛਾ ਜੀ, ਠੀਕ ਆ।
ਹਾਂਜੀ।
ਬਾਕੀ ਦਰਮਿਆਨੇ ਜੇ ਕੱਦ ਦੀ ਆ, ਗੋਲ ਸਿੰਗ ਦੀ ਉੱਤਾ। ਇਹ ਆ ਵੀ ਜਿਹੜਾ ਕੋਈ ਵੀਰ ਲੈ ਜੂਗਾ, ਇਹਨੇ ਸਿਆਲਾਂ 'ਚ ਰਾਜੀ ਵੀ ਹੋ ਜਾਣਾ ਵਾ ਤੇ ਸਾਰਾ ਸਿਆਲ ਦੁੱਧ ਵੀ ਇਹਨੇ ਚੰਗਾ ਭਰੀ ਜਾਣਾ। ਅੱਜ ਲੈ ਵੀਰ ਜੀ, ਲੈ ਜੀ। ਤੇ ਉਤਰਾ ਵੀਰ ਜੀ ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਦੁੱਧ ਭਾਜੀ ਵੀਰੇ ਸਵੇਰੇ ਅੱਠ ਨੌ ਕਿਲੋ ਤਾਂ ਕਿਵੇਂ ਇਹਨਾਂ ਦੇਈ ਜਾਊਗੀ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ?
ਮੁੱਲ ਦੇ ਦਈਏ ਸੱਠ ਦੀ।
ਹਾਂਜੀ, ਸੱਠ ਤੇ ਜ਼ਿਆਦਾ ਹੋ ਜਾਣਾ ਜੀ,
ਸੱਠ ਹਜ਼ਾਰ ਦੇ ਦਈਏ। ਠੀਕ ਕਰਾ ਲਓ ਮਾਨ।
ਜਾਇਜ਼ ਹੀ ਕਰੀਏ,
ਪਚਵੰਜਾ ਦੀ ਦੇ ਦਈਏ।
ਪੂਰੇ ਪੰਜਾਹ ਹਜ਼ਾਰ ਦੀ ਜਾਣ ਦਿਓ।
ਦੇ ਦਾਂਗੇ ਭਾਜੀ।
ਹਾਂ ਮਾੜੀ
ਠੀਕ ਹੈ ਜੀ, ਪੂਰੇ ਪੰਜਾਹ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ। ਤੇ ਬਾਕੀ ਆ ਥੱਲੇ ਇੱਕ ਵਾਰੀ ਦੇਖ ਸਕਦੇ ਜੇ, ਅਜੇ ਤਿਆਰ ਹੋਣੀ।
ਥੋੜੀ ਸਾਂਭੀ ਨਹੀਂ ਭਾਜੀ, ਸਾਂਭੀ ਹੁੰਦੀ ਤਾਂ ਤੇ ਤੁਹਾਡੀ ਪੈਂਹਠ ਹਜ਼ਾਰ ਦੀ ਲੱਸੀ ਆ ਥੋੜੀ ਰਹਿ ਗਈ।
ਹਾਂਜੀ
ਤੁਹਾਨੂੰ ਪਤਾ ਬਾਰਡਰ ਏਰੀਆ ਪੱਠਾ ਪੁੱਠਾ ਮਾਰਿਆ ਗਿਆ ਜਿਹੜੀ ਗੱਲ ਆ, ਇਸ ਕਰਕੇ ਥੋੜਾ ਜਿਹਾ।
ਹਾਂਜੀ, ਇਹ ਆ ਵੀ ਚਲੋ ਜੇ ਲਿੱਸੀ ਆ ਰੇਟ ਵੀ ਫਿਰ ਲਿੱਸਾ ਹੋ ਜਿਹਾ ਹੋ ਗਿਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹੁਣ ਆ ਮੱਝ ਇੱਕ ਚਲੋ ਚੰਗੇ ਕੱਦ ਕਾਠ 'ਚ ਇਹ ਵਾਲੀ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਭਾਜੀ ਇਹ ਬਾਰਾਂ ਤੇਰਾਂ ਕਿਲੋ ਚਵਾਉਂਦੀ ਰਹੀ ਐਤਕਾਂ ਵੀ, ਚੌਦਾਂ ਕਿਲੋ ਤਾਂ ਨਹੀਂ ਮਰਦੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ।
ਬਾਰਾਂ ਤੇਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹਨੇ ਚਵਾਇਆ ਆ। ਬਾਕੀ ਤੁਸੀਂ ਆਪਣੀ ਸਮਝ ਕਰ ਲੈਣੀ ਹੈ।
ਚੰਗੀ ਵੱਡੀ ਹੈ ਕਿ ਭਾਜੀ।
ਕੱਦ ਕਾਠ ਚੰਗਾ ਉਤਰਾ ਇਹਦਾ।
ਹੋਰ
ਅਜੇ ਵੀ ਗੱਭਣ ਆ, ਦੋ ਚਾਰ ਦਿਨ ਅਜੇ ਇਹਨੇ ਵੀ ਲੈ ਜਾਣੇ।
ਇਹ ਵੇਖੋ ਦੁੱਧ ਵਾਲੀ ਮਹੀਂ ਜੀ, ਚੌਦਾਂ ਪੰਦਰਾਂ ਕਿਲੋ ਆਮ ਹੀ ਦੇ ਦੂਗੀ ਜੀ।
ਹਾਂਜੀ, ਠੀਕ ਹੈ ਜੀ।
ਹਾਂ,
ਗਾੜੀ ਹੁਣ ਮੌਸਮ ਵੀ ਚਲੋ ਦੁੱਧ ਵਾਲਾ ਵਾ।
ਮੌਸਮ ਚੇਂਜ ਆ, ਪੱਠਾ ਚੱਲ ਪੈਣਾ। ਵੇਖੋ ਥੱਲੇ ਵਿਖਾਓ ਜਰਾ ਇੱਕ ਵਾਰ, ਮਾਰਿਓ ਕੈਮਰਾ।
ਹਾਂਜੀ, ਥਾਣੇ ਦੇ ਕਰੀ ਦੇਖ ਸਕਦੇ ਆਪਾਂ ਲਾਗੇ ਤੋਂ। ਲੈ ਜਾ ਵੀਰ ਜੀ, ਬੰਦ ਹੋ ਜੀ। ਬਾਕੀ ਅਜੇ ਥੱਲਿਓਂ ਚੰਗੀ ਭਰਨੀ ਆ।
ਵੱਡੀ ਨਹੀਂ, ਚੌਦਾਂ ਪੰਦਰਾਂ ਕਿਲੋ ਚੱਲ ਪਰ
ਤੇ ਇਹ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ ਆਪਾਂ?
ਦੇ ਦਈਏ ਭਾਜੀ ਪਚਾਸੀ ਦੀ।
ਇਹ ਤੇ ਸੂਈ ਦਾ ਮੁੱਲ ਜੇ ਗੱਭਣ ਦਾ ਕਰੀਏ।
ਪੰਜ ਹਜ਼ਾਰ ਛੱਡ ਦਿੰਦੇ, ਅੱਸੀ ਹਜ਼ਾਰ ਪੂਰੇ ਦੇ ਦਾਂਗੇ।
ਹੋਰ ਛੱਡ ਦਈਏ, ਥੋੜਾ ਜਿਹਾ ਕਰ ਦਈਏ ਮਨ ਤਾਂ ਦੋ ਤਿੰਨ ਹਜ਼ਾਰ ਛੱਡ ਦਈਏ ਹੋਰ।
ਕਰਾ ਲਓ ਜਿੰਨਾ ਕਰਾਉਣਾ। ਚਲੋ ਤਿੰਨ ਘੱਟ ਅੱਸੀ ਦੇ ਦਾਂਗੇ ਜੀ।
ਸਤੱਤਰ ਦੇ।
ਦੇਣੀ ਆ ਜੀ।
ਹਾਂਜੀ,
ਠੀਕ ਹੈ, ਚਲੋ ਜਾਣ ਦਾ ਸਤੱਤਰ ਹਜ਼ਾਰ ਦੀ।
ਵੇਖੋ ਭਾਜੀ ਇੱਧਰ ਆ ਵਿਖਾਓ ਜਰਾ ਥੱਲੇ।
ਠੀਕ ਹੈ ਜੀ, ਚਲੋ ਬਾਕੀ ਮੌਕੇ ਤੇ ਹੋ ਜਾਊਗਾ ਫੇਰ ਮਾਨਤਾ ਨਾ,
ਚਲੋ ਕਰ ਦਾਂਗੇ ਛੋਟ ਛੱਟ ਭਾਜੀ।
ਖਾਲੀ ਬਣਨੀ ਆ ਭਾਜੀ, ਇੱਥੇ ਆਉਣੀ ਆ ਕਰਮਾਂ ਵਾਲੀ ਇੱਥੇ।
ਅਜੇ ਤੇ ਭਰਨੀ ਹੈ ਪੂਰੀ।
ਆ ਦੁੱਧ ਪੁੜੇ ਪਾੜੇ ਭਾਵੇਂ ਵਿਖਾ ਦਿਓ।
ਚਲੋ ਥੋੜਾ ਬਹੁਤਾ ਕਰ ਲਾਂਗੇ ਛੋਟ ਛੱਟ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਜੇ,
ਇਹਦੇ ਕੋਲ ਭਾਜੀ ਕੰਡੇ ਵਾਲਾ ਨਾ ਹੋਊਗਾ, ਪਰ ਅੱਠ ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊ ਦੁੱਧ ਦੀ।
ਠੀਕ ਹੈ, ਸੂਈ ਸਵਾਈ ਹੈ ਹਨਾ,
ਸੂਈ ਸਵਾਈ, ਮਗਰ ਇਹਦੇ ਕੱਟੀ ਆ, ਉਹ ਵੱਜੀ ਜੇ
ਮਗਰ ਇਹਦੇ ਕੱਟੀ ਆ। ਅੱਠ ਕਿੱਲੋ ਦੁੱਧ ਹੁਣ ਇਹਦੇ ਕੋਲ ਹੈਗਾ ਕਹਿੰਦੇ। ਸੂਆ ਇਹਦਾ ਕਿੰਨਵਾਂ ਜੇ?
ਪਹਿਲਾ ਸੂਆ ਜੀ।
ਸੂਆ ਪਹਿਲਾਂ ਹੀ ਹੈ, ਕਈ ਇਹਦੇ ਪਿੱਛੇ ਥੋੜਾ ਪੱਕ ਕੇ ਬਣਦਾ ਵਾ। ਲੈ ਜਾਓ,
ਆ ਕੱਟੀ ਜੋ ਵਿਖਾ ਦਿਓ।
ਆਹ ਵਾਲੀ ਕੱਟੀ ਜੇ ਇਹਦੀ। ਅੱਜ ਲੈ। ਬਾਕੀ ਥਾਣੇ ਇਹਦੇ ਕੋਲ ਵੀ ਇਸ ਤਰ੍ਹਾਂ ਚੰਗਾ ਲੱਗਾ, ਇਸ ਤਰ੍ਹਾਂ ਪਿੱਠ ਪੁੜੀ ਦੀ ਚੰਗੀ ਆ। ਦੂਰ ਦੂਰ ਜਿਹੜਾ ਥਾਣੇ ਇਹਦਾ। ਤੇ ਉਸ ਤਰ੍ਹਾਂ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਫੋਨ ਤੇ ਕਰ ਲਾਂਗੇ ਭਾਜੀ।
ਅੱਛਾ, ਇਹਦਾ ਮੁੱਲ ਫੋਨ ਤੇ ਕਰ ਲੈਣਾ।
ਹਾਂਜੀ ਹਾਂਜੀ, ਬਿਲਕੁਲ ਜਾਇਜ਼।
ਚਲੋ
ਕਿਹੜਾ ਵੀਰ ਨਾਲ ਸੌਦਾ ਚੱਲਣ ਡਿਆ ਚਲੋ।
ਠੀਕ ਹੈ।
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਵੀਰ ਫੋਨ ਲਾ ਲੇ ਇੱਕ ਵਾਰੀ, ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ। ਇਹਦਾ ਰੇਟ ਕਹਿੰਦੇ ਫੋਨ ਤੇ ਕਰ ਦਾਂਗੇ। ਤੇ ਹੁਣ ਆਹ ਗਾਂ ਵੀ ਸੂਈ ਸਵਾਈ ਆ, ਆਹ ਬੱਚਾ ਇਹਦੇ ਮਗਰ।
ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਇਹਦੇ ਕੋਲ ਕੰਡੇ ਵਾਲਾ ਅੱਠ ਕਿਲੋ ਹੋਊਗਾ ਭਾਜੀ।
ਅੱਠ ਲੀਟਰ ਹੈਗਾ ਦੁੱਧ ਜਿਹੜਾ।
ਹਾਂਜੀ ਹਾਂਜੀ, ਇਹ ਤਿਆਰ ਹੈ ਭਾਜੀ।
ਮਗਰ ਕੀ ਇਹਦੇ?
ਮਗਰ ਬੱਚਾ ਜੇ ਭਾਜੀ।
ਠੀਕ ਹੈ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਨੇ ਵੀਹ ਕੁ ਦਿਨ।
ਠੀਕ ਹੈ।
ਹਾਂਜੀ।
ਬਾਕੀ ਆ ਹਲੇ ਤਰ੍ਹਾਂ ਦੀ ਆਪਾਂ ਦੇਖ ਸਕਦੇ ਹਾਂ ਤੂੜੀ ਤਾੜੀ ਦਈ ਪੈਣ, ਤੂੜੀ ਵੀ ਪੂਰੀ ਸਾਫ਼ ਨਹੀਂ ਹੈ। ਤੇ ਹੁਣ ਸਟਾਲੇ ਸਟੂਲਿਆਂ 'ਚ ਚੱਲ ਗਈਆਂ ਤੇ ਇਹਨਾਂ ਦੁੱਧ ਦੇਈ ਜਾਣਾ ਵਾ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਹੈਗੀ ਆ ਜੇ ਵੈੜਾਂ 'ਚ ਹੀ ਆ।
ਪਹਿਲਾ ਸੂਆ ਵੈੜ ਜੀ, ਪਹਿਲਣ।
ਅੱਛਾ, ਬਾਕੀ ਨਿੱਕੇ ਨਿੱਕੇ ਜਿਹੇ ਸਿੰਗ ਆ, ਥਣ ਵੀ ਚੰਗਾ ਲੱਗਾ ਉਤਰਾਂ ਇਹਦੇ ਕੋਲ। ਅੱਠ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਲੈ ਵੀਰ ਜੀ, ਇੱਕ ਮਿੰਟ ਥਣ ਦਿਖਾ ਦਈਏ ਇਹਦੇ ਇੱਥੇ।
ਠੰਡੀ ਠੰਡੀ ਬੜੀ ਹੈ ਜੀ।
ਉਸ ਤਰ੍ਹਾਂ ਠੰਡੀ ਧੀਰੀ ਆ ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ
ਬੋਲ ਦੇ ਦਈਏ ਭਾਜੀ ਅਠਾਈ ਦੀ।
ਥੋੜਾ ਪਤਾ ਕਰ ਦਈਏ ਮਾਨਤਾ ਨਾਲ।
ਦੋ ਹਜ਼ਾਰ ਛੱਡ ਦਈਏ।
ਕਿੰਨੇ ਚ?
ਪੰਜੀ ਹਜ਼ਾਰ ਦੀ ਦੇਣੀ ਆ,
ਅੱਛਾ, ਪੰਜੀ ਦੀ।
ਪੰਜੀ ਹਜ਼ਾਰ ਦੇ ਦਈਏ।
ਦੇ ਦੇ ਪੰਜੀ ਦੀ ਦੇਣੀ ਆ, ਪੰਜੀ ਦੀ।
ਦੋ ਹੋਰ ਛੱਡ ਦੋ, ਜਾਂ ਦੋ ਤੇਈ ਹਜ਼ਾਰ ਦੀ।
ਤੇਈ ਹਜ਼ਾਰ ਦੀ। ਚਲੋ ਦੇ ਦਾਂਗੇ ਜੀ, ਉਹ ਚੋਂ ਥੋੜਾ ਬਹੁਤਾ ਛੋਟ ਛੱਪਾ ਚੱਲ ਕਰ ਦਾਂਗੇ ਤੁਹਾਡੇ ਨਾਲ ਤਾਂ ਆਉਂਦੀ ਨਹੀਂ ਜੇ। ਦੁੱਧ ਅੱਠ ਕਿਲੋ ਤਿਆਰ ਹੈ ਕੰਡੇ ਵਾਲਾ, ਮੱਝਾਂ ਵਰਗਾ ਦੁੱਧ ਆ ਭਾਜੀ ਇਹਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਆਪਣੀ ਵੇਚ ਚਾਹ ਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਦੋ ਮਿੰਟ ਰੁਕ ਵੀਰ, ਮੈਂ ਵੀਡੀਓ ਪਾਉਣਾ, ਦੋ ਮਿੰਟ ਰੁਕ। ਵੀਡੀਓ ਪਾਉਣਾ ਮੈਂ, ਦੋ ਮਿੰਟ ਰੁਕ ਵੀਰ ਜੀ।